ਆਮ ਸ੍ਰੀ ਵਾਰੋ ਸਾਹਿਬ ਜੀ ਸੁਣਾ ਸ੍ਰੀ ਥੰਦਾ ਮਹਲਾ 4 ਅਰ ਪੰਨਾ 1 ਕੋ ਸਤਿਗੁਰ ਪ੍ਰਸਾਦ ਅਰਿ ਹਰ ਦੀ ਓ ਕ੍ਰਿਪਾ ਕਰੇ ਤਾ ਨਾਨਕ ਧਿਆਇ ਜੀਓ ਸਤਿਗੁਰ ਮਿਲੈ ਸੁਭਾਅ ਸਹਜੁ ਗੁਣ ਗਾਇ ਜੀਓ ਹਰਵੀਓ ਕਿਰਪਾ ਕਰੇ ਸੋਨਾ ਧਿਆਈਏ ਜੀ ਸਤਗੁਰ ਮਿਲੈ ਸੁਭਾਅ ਸਹਿਜੋ ਗੁਣ ਗਾਇਏ ਜੀ ਗੁਣਗਾ ਸ ਸਦਾ ਅਨੁਗ੍ਰਹਿਨਾ ਜਾ ਆਪ ਸਾਚੇ ਭਾਵੈ ਹੰਕਾਰ ਹੋ ਮੈਂ ਤਦੈ ਮਾਇਆ ਸਹਿਜ ਨਾਮ ਸਮਾਵੈ ਆਪ ਕਰਤਾ ਕਰੇ ਸੋਈ ਆਲਾ ਪਿਆਈਏ ਜੀ ਅੰਦਰ ਸਾਚਾ ਰਹੋ ਪੂਰੇ ਸਤਿਗੁਰ ਰਹਿ ਜੀ ਹੋਉ ਇਸ ਸੇਵੀ ਦਿਨ ਰਾਤ ਮੈਂ ساری دن سہاری جام جیوا سرونی سنیتا یہ گرمک امرت پیوا نظر کرے تا ست گرمی پتین ਬੇਵੇਕ ਗੁਦ ਵਿਚਰੇ ਅੰਦਰ ਸਾਚਾ ਨੇ ਹੋ ਪੂਰੇ ਸਤਿਗੁਰਾਂ ਸਦ ਸੰਗਤ ਮਿਲੈ ਉਹ ਭਾਗ ਤਾਰ ਰਾਸ ਆਵੈ ਜੀ سرحج سو ہر من پاو سدا اتیلاگی حرت پلت سوبا جگ انتر رام نام لاگی حرک ਜੋ ਪ੍ਰਾਪਰੈ ਸੋ ਭਾਵੈ ਸਤ ਸੰਗਤ ਮੇਰੇ ਵੱਡ ਭਾਗ ਦਾ ਹਰ ਰਸ ਆਵਹਿ ਜੀਆ ਦੁਜਾ کرے رات مایا دکھ موہ مایا دکھ موہیا میں روحیا ਗਇਆ ਪਛਤਾਵੇ ਬਿਨ ਨਾਰੇ ਕੋ ਸਾਥਾਂ ਚਾਲੈ ਉਤਰਾ ਗਲਤਰ ਮਾਇਆ ਧੋਹਿਆ ਦੂਜਾ ਮਹਿਲ ਹਰ ਪਾਇਆ ਜੀ ਸਦਾ ਰਹਿ ਕਰ ਜੋੜ ਰਾਮ ਵਾਜਾ ਪਾਇਆ ਜੀ ਰਾਮ ਮਨ ਪਾਵੈ ਤਾ ਹੁਕਮ ਸੁਮਾਵੈ ਆਨ ਦਿਨ ਜਪਤ ਰਹੇ ਦਿਨ ਰਾਤੀ ਸਹਜੇ ਨਾਮ ਧਿਆਇਆ ਨਾਮ ਓਰਾ ਮਿਲੀ ਵਡਿਆਈ ਨਾਰੰਗਨਾ ما هذا ਕਨਾਸਰੀ ਸੰਤ ਮਹੱਲਾ ਤੋਹਾ ਓਂਕਾਰ ਕੰਨਾ ਇਕ ਓ ਓਂਕਾਰ ਸਤਗੁਰ ਪ੍ਰਸਾਦ ਹਰਿ ਦੀਓ ਕਿਰਪਾ ਕਰੇ ਕਾ ਨਾਮ ਧਿਆਇਐ ਸਤਗੁਰ ਮਿਲੈ ਸੁਭਾ گن گائی واہ ہند جی کا خرسالی کی فتح